ਆਮ ਆਦਮੀ ਪਾਰਟੀ ਦੀ ਨਗਰ ਨਿਗਮ ਦੇ ਵਾਰਡ ਨੰਬਰ 23 ਤੋਂ ਸੰਭਾਵੀ ਉਮੀਦਵਾਰ ਰਾਜ ਸੈਣੀ ਅਤੇ ਉਹਨਾਂ ਦੇ ਪਤੀ ਸਰਬਜੀਤ ਸੈਣੀ ਵੱਲੋਂ ਆਪਣੇ ਮੁੱਖ ਦਫ਼ਤਰ ਵਿਖੇ ਪ੍ਰਧਾਨ ਮੰਤਰੀ ਮੁਫਤ ਗੈਸ ਕੁਨੈਕਸ਼ਨ ਯੋਜਨਾ ਨੂੰ ਹਰ ਲਾਭਪਾਤਰੀ ਤੱਕ ਪਹੁੰਚਾਉਣ ਦੇ ਮਨੋਰਥ ਨਾਲ ਫਾਰਮ ਭਰਨ ਦਾ ਕੈਂਪ ਲਗਾਇਆ ਗਿਆ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੋਵਾਂ ਨੇ ਕਿਹਾ ਕਿ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਇਹ ਕੈਂਪ ਲਗਾਇਆ ਗਿਆ ਹੈ। ਸਰਦਾਰ ਸੈਣੀ ਨੇ ਕਿਹਾ ਕਿ ਹਰ ਵਿਅਕਤੀ ਦੇ ਭਲੇ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਅੱਗੇ ਤੋਰਦਿਆਂ ਸਾਡੇ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ ਤਾਂ ਕਿ ਕੋਈ ਵੀ ਗਰੀਬ ਵਿਅਕਤੀ ਇਸ ਯੋਜਨਾ ਤੋਂ ਵਾਂਝਾ ਨਾ ਰਹੇ। ਰਾਜ ਸੈਣੀ ਨੇ ਲੋਕਾਂ ਨੂੰ ਇਸ ਯੋਜਨਾ ਦਾ ਲਾਭ ਲੈਣ ਲਈ ਫਾਰਮ ਭਰਨ ਦੀ ਅਪੀਲ ਕਰਦਿਆਂ ਕਿਹਾ ਕਿ ਸਰਕਾਰੀ ਯੋਜਨਾਵਾਂ ਨੂੰ ਹਰ ਜ਼ਰੂਰਤਮੰਦ ਤੱਕ ਪਹੁੰਚਾਉਣ ਲਈ ਉਹਨਾਂ ਵੱਲੋਂ ਲਗਾਤਾਰ ਕੈਂਪ ਲਗਾਏ ਜਾ ਰਹੇ ਹਨ। ਪਾਰਟੀ ਆਗੂ ਸਮਰਾਟ ਸ਼ਰਮਾ ਨੇ ਜਿੱਥੇ ਰਾਜ ਸੈਣੀ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਗੈਸ ਕੰਪਨੀ ਦੀ ਮੁਲਾਜ਼ਮ ਨੇ ਦੱਸਿਆ ਕਿ ਪਤੀ ਪਤਨੀ ਲਾਭਪਾਤਰੀ ਦਾ ਆਧਾਰ ਕਾਰਡ ਅਤੇ ਬੈਂਕ 'ਚ ਖਾਤੇ ਹੋਣ ਤੋਂ ਇਲਾਵਾ ਉਹਨਾਂ ਦੇ ਮੋਬਾਈਲ ਨੰਬਰ ਉੱਤੇ WhatsApp ਵੀ ਚੱਲਦਾ ਹੋਣਾ ਚਾਹੀਦਾ ਹੈ।
ਅੱਜ ਲੁਧਿਆਣਾ ਦੇ ਵਾਰਡ ਨੰਬਰ 23 ਦੇ ਵਿੱਚ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਰਹਿਨੁਮਾਈ ਦੇ ਹੇਠ ਅੱਜ ਇੱਥੇ ਜ਼ਰੂਰਤਮੰਦ ਮਹਿਲਾਵਾਂ ਨੂੰ ਫ੍ਰੀ ਗੈਸ ਕਨੈਕਸ਼ਨ ਜਿਹੜੇ ਆ ਉਹ ਅਪਲਾਈ ਕੀਤੇ ਜਾ ਰਹੇ ਨੇ ਤੇ ਇਹ ਕਾਫੀ ਸੰਗਤਾਂ ਆਈਆਂ ਨੇ ਜਿਹੜੀਆਂ ਆਪਣਾ ਲਾਭ ਲੈਣ ਆਈਆਂ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹ ਕਾਫੀ ਲੋਕ ਆਏ ਨੇ ਇਹਦਾ ਲਾਹਾ ਲੈਣ ਲਈ, ਫਾਰਮ ਭਰਵਾਉਣ ਲਈ। ਨਹੀਂ, ਇਹ ਬੀਜੇਪੀ ਦਾ ਤਾਂ ਚਲੋ ਪ੍ਰਧਾਨ ਮੰਤਰੀ ਸਾਹਿਬ ਹੈ, ਇਹ ਤਾਂ ਪ੍ਰਧਾਨ ਮੰਤਰੀ ਜਿਹੜਾ ਕਿਸੇ ਪਾਰਟੀ ਦਾ ਹੁੰਦਾ, ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ ਵੈ ਤੇ ਜਿਹੜੀ ਯੋਜਨਾ ਆ ਪ੍ਰਧਾਨ ਮੰਤਰੀ ਦੇ ਨਾਂ 'ਤੇ ਚੱਲਦੀ ਆ, ਉਹ ਪੂਰੇ ਦੇਸ਼ ਦੇ ਲਈ ਹੁੰਦੀ ਆ, ਕਿਸੇ ਇੱਕ ਪਾਰਟੀ ਦੇ ਲਈ ਨਹੀਂ ਹੁੰਦੀ। ਉਹ ਜਿਹੜੀ ਉਹ ਯੋਜਨਾ ਹੁੰਦੀ ਆ, ਜਨਤਾ ਦੇ ਟੈਕਸ ਦਾ ਜਿਹੜਾ ਪੈਸਾ ਹੁੰਦਾ ਉਹਦੇ ਨਾਲ ਯੋਜਨਾ ਚਲਾਈ ਜਾਂਦੀ ਆ। ਜਨਤਾ ਦਾ ਜਿਹੜਾ ਟੈਕਸ ਦਾ ਪੈਸਾ ਹੁੰਦਾ ਉਹਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਨਾ ਹੁੰਦਾ ਹੈ ਤੇ ਜਿਹੜਾ ਟੈਕਸ ਹੈ ਉਹ ਤਾਂ ਕੋਈ ਇੱਕ ਪਾਰਟੀ ਨਹੀਂ ਦੇ ਰਹੀ ਤੇ ਜਿਹੜਾ ਇੱਕ ਹੀ ਪਾਰਟੀ ਨੂੰ ਕ੍ਰੈਡਿਟ ਦਿੱਤਾ ਜਾਵੇਗਾ। ਤਾਂ ਪ੍ਰਧਾਨ ਮੰਤਰੀ ਜੀ ਦੀ ਯੋਜਨਾ ਆ, ਉਹ ਸਾਰੇ ਦੇਸ਼ ਦੇ ਵਿੱਚ ਬਰਾਬਰ ਲਾਗੂ ਆ। ਸਾਡੇ ਅਰਵਿੰਦ ਕੇਜਰੀਵਾਲ ਜੀ ਜੋ ਸੁਪਰੀਮੋ ਆ ਆਮ ਆਦਮੀ ਪਾਰਟੀ ਦੇ, ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਜੋ ਸੀਐਮ ਹੈ ਆਮ ਆਦਮੀ ਪਾਰਟੀ ਪੰਜਾਬ, ਉਹਨਾਂ ਦੀ ਇਹ ਹੈ ਕਿ ਜਿਹੜੀ ਵੀ ਚਾਹੇ ਕੋਈ ਮੁੱਖ ਮੰਤਰੀ ਦੀ ਜਾਂ ਕੋਈ ਪ੍ਰਧਾਨ ਮੰਤਰੀ ਜੀ ਦੀ ਜੋ ਵੀ ਯੋਜਨਾ ਹੈਗੀ ਆ, ਉਹਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕੀਤਾ ਜਾਵੇ ਔਰ ਜ਼ਰੂਰਤਮੰਦ ਲੋਕਾਂ ਤੱਕ ਉਸ ਯੋਜਨਾ ਨੂੰ ਪਹੁੰਚਾਇਆ ਜਾਵੇ।
ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਬਾਰੇ 'ਚ ਅਸੀਂ ਕੈਂਪ ਲਗਾਇਆ ਹੈ, ਜਿਹਦੇ ਵਿੱਚ ਮਹਿਲਾਵਾਂ ਨੂੰ ਫ੍ਰੀ ਗੈਸ ਕਨੈਕਸ਼ਨ ਲਈ ਆਨਲਾਈਨ ਗੈਸ ਕਨੈਕਸ਼ਨ ਅਪਲਾਈ ਕੀਤੇ ਜਾਊਗੇ।
ਜੀ ਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਮਹਿਲਾਵਾਂ ਆਵੇ ਔਰ ਇਹਦਾ ਫਾਇਦਾ ਉਠਾਵੇ।
ਜੀ।
ਹਾਂਜੀ, ਇਹੀ ਹੈ। ਬਾਕੀ ਅੱਜ ਵੀ ਅਸੀਂ ਕੈਂਪ ਲਗਾਇਆ, ਥੋੜ੍ਹੇ ਦਿਨਾਂ ਬਾਅਦ ਕੋਸ਼ਿਸ਼ ਕਰਾਂਗੇ ਕਿ ਫਿਰ ਅਸੀਂ ਦੁਬਾਰਾ ਕੈਂਪ ਲਗਾਵੇਂ। ਜਿਹਨਾਂ ਨੂੰ ਨਹੀਂ ਪਤਾ ਲੱਗਾ ਜਾਂ ਜਿਹਨਾਂ ਨੂੰ ਜਾਣਕਾਰੀ ਨਹੀਂ ਮਿਲੀ ਹੈਗੀ, ਉਹ ਵੀ ਇੱਥੇ ਆਵੇ ਤਾਂ ਇਹਦਾ ਫਾਇਦਾ ਉਠਾਵੇ।
ਅੱਜ ਇਹ ਜੋ ਕੈਂਪ ਲਾਇਆ ਜੀ,
ਇਹ ਹਰਜੀਤ ਸਿੰਘ ਮੁੰਡਿਆਂ ਜੀ ਐਮਐਲਏ ਸਾਹਿਬ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਰਾਜ ਸੈਣੀ ਜੀ ਦੇ ਦਫ਼ਤਰ ਲਗਾਇਆ ਗਿਆ ਹੈ ਔਰ ਬਹੁਤ ਸ਼ਲਾਘਾਯੋਗ ਕੰਮ ਹੈ ਔਰ ਸਾਰੇ ਲੋਕ ਇੰਨੇ ਖੁਸ਼ ਹੈ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਲੱਗਦਾ ਵੀ ਕਿੱਥੇ ਫਾਰਮ ਭਰਨਾ, ਕੀ ਕਰਨਾ, ਕੀ ਨਹੀਂ। ਇਸ ਲਈ ਇਹ ਜਾਗਰੂਕ ਕੈਂਪ ਲਗਾਇਆ ਗਿਆ ਵਾ ਸਰਬਜੀਤ ਸੈਣੀ ਵੱਲੋਂ, ਤਾਂ ਕਿ ਇੱਥੇ ਲੋਕਾਂ ਨੂੰ ਸਹੂਲਤ, ਵੱਧ ਤੋਂ ਵੱਧ ਸਹੂਲਤ ਆ ਸਕੇ, ਲੋਕ ਪਰੇਸ਼ਾਨ ਨਾ ਹੋਣ ਵੀ ਕਿਵੇਂ ਕਰਨਾ ਵਾ। ਅਸੀਂ ਸਪੈਸ਼ਲ ਸਟਾਫ ਲਿਆਂਦਾ ਇੱਥੇ, ਉਹਨਾਂ ਦੇ ਆਪਣਾ ਫਾਰਮ ਆਪ ਮੋਬਾਈਲ ਦੇ ਵਿੱਚ ਐਡ ਕਰ ਰਹੇ ਆ, ਭਰ ਰਹੇ ਆ। ਇਸ ਲਈ ਸਾਰੀ ਜਨਤਾ ਇਹ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹੈ।
ਪ੍ਰਧਾਨ ਮੰਤਰੀ ਵੱਲੋਂ ਜਿਹੜੀ ਇਹ ਸਕੀਮ ਚਲਾਈ ਜਾ ਰਹੀ ਹੈ ਉਜਵਲਾ 2.0, ਇਹਦੇ ਵਿੱਚ ਮਹਿਲਾ ਦਾ ਆਧਾਰ ਕਾਰਡ ਚਾਹੀਦਾ ਹੈ, ਨਾਲ ਉਹਦੇ ਹਸਬੈਂਡ ਦਾ ਆਧਾਰ ਕਾਰਡ, ਨਾਲ ਮਹਿਲਾ ਦੀ ਬੈਂਕ ਦੀ ਕਾਪੀ ਲੱਗਣੀ ਹੈ ਅਤੇ ਨਾਲ ਇੱਕ WhatsApp ਚੱਲਦਾ ਹੋਇਆ ਫੋਨ ਚਾਹੀਦਾ ਹੈ। ਅਤੇ ਜਿਨ੍ਹਾਂ ਦਾ ਕਨੈਕਸ਼ਨ ਪਹਿਲਾਂ ਚੱਲ ਰਿਹਾ ਜਾਂ ਹਸਬੈਂਡ ਦੇ ਨਾਮ 'ਤੇ ਜਾਂ ਵਾਈਫ ਦੇ ਨਾਂ 'ਤੇ, ਅਤੇ ਉਹਨਾਂ ਲਈ ਇਹ ਕਨੈਕਸ਼ਨ ਨਹੀਂ ਹੈ, ਉਹਨਾਂ ਨੂੰ ਨਹੀਂ ਮਿਲ ਸਕਦਾ ਹੈ।
ਅੱਛਾ, BPL ਦਾ ਵੀ ਕੋਈ ਵੇਰਵਾ ਸੀਗਾ?
ਪਹਿਲਾਂ ਹੋ ਰਿਹਾ ਸੀ ਪਰ ਐਤਕੀ ਨਹੀਂ ਹੋ ਰਿਹਾ ਹੈ, ਪਿੱਛੋਂ ਸਿਸਟਮ ਹੀ ਸਾਡਾ ਇਹ ਨਹੀਂ ਚੱਲ ਰਿਹਾ ਹੈ, ਤਾਂ ਹੀ ਨਹੀਂ ਹੋ ਰਿਹਾ ਉਹਨਾਂ ਦਾ। ਅਤੇ ਸਰ ਨੇ ਕਿਹਾ ਹੈ ਵੀ ਅੱਗੇ ਵੀ ਉਹਨਾਂ ਲਈ ਕੋਈ ਸਕੀਮ ਲਾਈ ਜਾਏਗੀ।